ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੇ ਜਨਮ ਤੋਂ ਪਹਿਲਾਂ ਇੱਕ ਅਜਿਹੀ ਘਟਨਾ ਵਾਪਰੀ ਸੀ ਜੋ ਸ਼ਾਇਦ ਹੀ ਤੁਸੀਂ ਸੁਣੀ ਹੋਵੇ। ਸੋ ਬੜੇ ਹੀ ਧਿਆਨ ਨਾਲ ਸਰਵਣ ਕਰਨਾ ਜੀ।
ਜਿਸ ਵੇਲੇ ਸੰਗਤ ਜੀ ਸੰਤ ਮਹਾਰਾਜ ਜੀ ਦਾ ਅਜੇ ਜਨਮ ਹੋਣਾ ਸੀ, ਤਾਂ ਉਹਨਾਂ ਦੇ ਨਾਨਕੇ ਪਰਿਵਾਰ ਦੀ ਇਹ ਘਟਨਾ ਹੈ ਕਿ ਜਿਸ ਵੇਲੇ ਮਾਤਾ ਰਤਨ ਕੌਰ ਜੀ ਦਾ ਅਜੇ ਵਿਆਹ ਨਹੀਂ ਸੀ ਹੋਇਆ, ਅਜੇ ਬਾਲ ਅਵਸਥਾ ਦੇ ਵਿੱਚ ਹੀ ਸਨ, ਉਸ ਵੇਲੇ ਆਖਦੇ ਕਿ ਕੋਈ ਤ੍ਰੈ ਕਾਲਦਰਸ਼ੀ ਸਾਧੂ ਸੰਤ ਮਹਾਰਾਜ ਜੀ ਦੇ ਨਾਨਕੇ ਪਰਿਵਾਰ ਉਹਨਾਂ ਦੇ ਪਿੰਡ ਆਇਆ। ਜਿਸ ਵੇਲੇ ਸਾਧੂ ਆਇਆ, ਉਹਦਾ ਜਿਹੜਾ ਭੇਖ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਜਿਹਨੇ ਖੱਦਰ ਦੇ ਵਸਤਰ ਪਾਏ ਹੋਏ ਹੈ, ਜਟਾ ਜੂਟ, ਲੰਬਾ ਦਾੜ੍ਹਾ ਪ੍ਰਕਾਸ਼ ਹੈ। ਤੇ ਸੰਤ ਮਹਾਰਾਜ ਜੀ ਦੇ ਨਾਨਕੇ ਪਰਿਵਾਰ ਦੇ ਵਿੱਚ ਜਿਸ ਵੇਲੇ ਉਹਨਾਂ ਦੇ ਬੂਹੇ ਦੇ ਅੱਗੇ ਆ ਕੇ ਖੜ੍ਹਾ ਹੋਇਆ ਤੇ ਸਤ ਕਰਤਾਰ ਦਾ ਉਚਾਰਨ ਕੀਤਾ। ਜਿਸ ਵੇਲੇ ਸਤ ਕਰਤਾਰ ਦੀ ਆਵਾਜ਼ ਮਾਤਾ ਮਹਿਤਾਬ ਕੌਰ ਜੀ, ਜਿਹੜੇ ਸੰਤ ਮਹਾਰਾਜ ਜੀ ਦੇ ਨਾਨੀ ਜੀ ਸਨ, ਉਹਨਾਂ ਦੇ ਕੰਨਾਂ ਦੇ ਵਿੱਚ ਪਈ। ਉਹਨਾਂ ਨੇ ਆਖਿਆ ਆਪਣੀ ਧੀ ਨੂੰ ਕਿ ਰਤਨੀਏ, ਜਾ ਕੇ ਵੇਖ ਕੋਈ ਸਾਧੂ ਆਏ ਹਨ, ਉਹਨਾਂ ਨੂੰ ਭੋਜਨ ਛਕਾਓ। ਤਾਂ ਉਸੇ ਵੇਲੇ ਆਖਦੇ ਕਿ ਬੀਬੀ ਰਤਨ ਕੌਰ ਜੀ ਥਾਲੀ ਦੇ ਵਿੱਚ ਭੋਜਨ ਪਾ ਕੇ ਲੈ ਕੇ ਗਏ, ਸਾਧੂ ਦਾ ਆਸ਼ੀਰਵਾਦ ਲਿਆ ਤੇ ਉਹਨਾਂ ਨੂੰ ਛਕਣ ਦੇ ਵਾਸਤੇ ਭੋਜਨ ਦਿੱਤਾ। ਆਖਦੇ ਕਿ ਸਾਧੂ ਇੰਨੇ ਪ੍ਰਸੰਨ ਹੋਏ, ਜਿਸ ਵੇਲੇ ਮਾਤਾ ਰਤਨ ਕੌਰ ਜੀ ਦੇ ਰੇਖਾ ਦੇਖੀਆਂ, ਉਹਨਾਂ ਦਾ ਮੱਥਾ ਵੇਖਿਆ, ਉਸੇ ਵੇਲੇ ਜਾਣ ਗਏ ਕਿ ਬਹੁਤ ਵੱਡੀ ਰੂਹ ਹਨ। ਤੇ ਉਸੇ ਵੇਲੇ ਮਾਤਾ ਮਹਿਤਾਬ ਕੌਰ ਜੀ ਵੀ ਉਹਨਾਂ ਦੇ ਪਾਸ ਆ ਕੇ ਮਾਤਾ ਮਹਿਤਾਬ ਕੌਰ ਜੀ ਨੂੰ ਸੰਬੋਧਨ ਹੋ ਕੇ ਉਹ ਤ੍ਰੈਕਾਲਦਰਸ਼ੀ ਸਾਧੂ ਨੇ ਆਖਿਆ ਕਿ ਮਾਤਾ ਜੀ, ਤੇਰੀ ਧੀ ਬਹੁਤ ਵੱਡੀ ਅਗੰਮੀ ਰੂਹ ਹੈ, ਇਹਦੀ ਕੁੱਖ ਤੋਂ ਬਹੁਤ ਵੱਡਾ ਬ੍ਰਹਮ ਗਿਆਨੀ ਜਨਮ ਲਵੇਗਾ। ਸਮਾਂ ਆਵੇਗਾ ਕਿ ਜਿਸ ਵੇਲੇ ਇਹਦੀ ਕੁੱਖ ਨੂੰ ਭਾਗ ਲੱਗਣਗੇ, ਇਹਦਾ ਵਿਆਹ ਹੋਵੇਗਾ, ਉਸ ਵੇਲੇ ਜਿਹੜਾ ਪੁੱਤਰ ਇਹਦੀ ਕੁੱਖ ਤੋਂ ਪੈਦਾ ਹੋਵੇਗਾ, ਸਾਰੇ ਸੰਸਾਰ ਦੇ ਵਿੱਚ ਉਹਦਾ ਯਸ ਹੋਵੇਗਾ, ਸਾਰੇ ਸੰਸਾਰ ਦੇ ਵਿੱਚ ਉਹਦੀ ਵਡਿਆਈ ਹੋਵੇਗੀ। ਤੋ ਸਮਾਂ ਪਾ ਕੇ ਸਾਧੂ ਦਾ ਬਚਨ ਸੰਗਤ ਜੀ ਸੱਚ ਹੋਇਆ। ਜਿਸ ਵੇਲੇ ਮਾਤਾ ਰਤਨ ਕੌਰ ਜੀ ਦਾ ਵਿਆਹ ਸਰਦਾਰ ਰਾਮ ਸਿੰਘ ਜੀ ਨੰਬਰਦਾਰ ਦੇ ਨਾਲ ਹੋਇਆ, ਸਮਾਂ ਪਾ ਕੇ ਇਹਨਾਂ ਦੇ ਗ੍ਰਹਿ ਵਿਖੇ ਸੰਤ ਮਹਾਰਾਜ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਰਾੜੇ ਵਾਲਿਆਂ ਨੇ ਜਨਮ ਲਿਆ ਤੇ ਇਸ ਮਹਾਨ ਘਰ ਨੂੰ ਭਾਗ ਲਾਏ, ਬੀਬੀ ਜੀ ਦੀ ਕੁੱਲ ਨੂੰ, ਬੀਬੀ ਜੀ ਦੀ ਕੁੱਖ ਨੂੰ ਆ ਕੇ ਮਹਾਰਾਜ ਜੀ ਨੇ ਭਾਗ ਲਾਏ। ਹੁਣ ਇਸੇ ਤਰ੍ਹਾਂ ਸੰਤਾਂ ਦੇ ਪਿਤਾ ਜੀ ਬਾਬਾ ਰਾਮ ਸਿੰਘ ਜੀ, ਉਹ ਵੀ ਬਹੁਤ ਆਖਦੇ ਕਿ ਨਾਮ ਦੇ ਅਭਿਆਸੀ ਸਨ, ਬੜਾ ਅਭਿਆਸ ਕਰਦੇ ਸਨ, ਅਕਾਲ ਪੁਰਖ ਤੋਂ ਬੜੀਆਂ ਬੇਨਤੀਆਂ ਕਰਦੇ, ਅਰਦਾਸਾਂ ਕਰਦੇ ਕਿ ਮਹਾਰਾਜ ਕਿਰਪਾ ਕਰਨ, ਸਾਡੇ ਘਰ ਨੂੰ ਭਾਗ ਲਾਉਣ, ਸਾਡੇ ਘਰ ਇੱਕ ਚੰਗੇ ਵੱਡੇ ਕਰਮਾਂ ਵਾਲਾ ਜਿਹੜਾ ਬਾਲਕ ਹੈ ਉਹ ਜਨਮ ਲਵੇ। ਸੰਗਤ ਜੀ, ਉਹਨਾਂ ਦੇ ਨਾਲ ਵੀ ਇਹੋ ਜਿਹੀ ਘਟਨਾ ਵਾਪਰੀ ਕਿ ਇੱਕ ਵਾਰ ਕੋਈ 80 ਕੁ ਸਾਲ ਦੇ ਲਗਭਗ ਕੋਈ ਇਹੋ ਜਿਹਾ ਬਹੁਤ ਬਿਰਧ ਸਾਧੂ ਜਿਹੜਾ ਸਰਦਾਰ ਰਾਮ ਸਿੰਘ ਹੁਣਾਂ ਨੂੰ ਆ ਕੇ ਮਿਲਿਆ। ਜਿਸ ਵੇਲੇ ਬਾਬਾ ਰਾਮ ਸਿੰਘ ਹੁਣਾਂ ਨੇ ਉਹਨਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ, ਆਖਦੇ ਕਿ ਸਾਧੂ ਨੇ ਬਾਬਾ ਰਾਮ ਸਿੰਘ ਹੁਣਾਂ ਨੂੰ ਇੱਕ ਗੁਲਾਬ ਦਾ ਫੁੱਲ ਭੇਟਾ ਕੀਤਾ ਤੇ ਆਖਿਆ ਕਿ ਭਾਈ ਰਾਮ ਸਿਆਂ, ਤੁਹਾਡਾ ਘਰ ਹੀ ਇਹੋ ਜਿਹਾ ਹੈ ਜਿਹੜਾ ਇਹਦੀ ਮਹਿਕ ਨੂੰ ਸਾਂਭ ਸਕਦਾ ਹੈ, ਭਾਵ ਇਹ ਜਿਹੜਾ ਫੁੱਲ ਹੈ ਇਹਨੂੰ ਸਾਂਭਣ ਦਾ ਜਿਹੜਾ ਜੁੰਮਾ ਹੈ ਮੈਂ ਤੁਹਾਨੂੰ ਦਿੰਦਾ ਹਾਂ।